ਮਾਂ ਤਾਂ ਮਾਂ ਹੁੰਦੀ ਹੈ, ਮਾਂ ਠੰਡੀ ਛਾਂ ਹੁੰਦੀ ਹੈ, ਮਾਂ ਤੋਂ ਕੋਈ ਸੰਘਣੀ ਛਾਂ ਹੋ ਨਹੀਂ ਸਕਦੀ। ਬਿਲਕੁਲ ਸਹੀ ਹੈ ਜੀ। ਮਦਰ ਡੇ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਦੋਸਤੋ, ਅੱਜ ਮੈਂ ਗੱਲ ਕਰੂੰਗਾ ਮਦਰ ਡੇ ਦੋ ਹਜ਼ਾਰ ਪੱਚੀ ਚ ਦੋ ਮੁਲਕਾਂ ਦੀ, ਦੋ ਅਵਾਮਾਂ ਦੀ ਲੜਾਈ ਹੁੰਦੀ ਸੀ। ਦੋ ਮੁਲਕਾਂ ਦੀ ਲੜਾਈ ਦੇ ਵਿੱਚ ਤੀਸਰੇ ਨੇ ਜਿਹੜਾ ਉਹ ਬਹੁਤ ਸੋਹਣਾ ਰੋਲ ਅਦਾ ਕੀਤਾ। ਮੈਂ ਮੁਬਾਰਕਬਾਦ ਦਿੰਦਾ ਟਰੰਪ ਸਾਹਿਬ ਨੂੰ, ਮੋਦੀ ਸਾਹਿਬ ਨੂੰ, ਵਜ਼ੀਰ ਆਜ਼ਮ ਪਾਕਿਸਤਾਨ ਨੂੰ, ਕਿਉਂਕਿ ਜਿਨ੍ਹਾਂ ਨੇ ਸਰਪੰਚ ਦਾ ਰੋਲ ਬਹੁਤ ਵਧੀਆ ਅਦਾ ਕੀਤਾ, ਮਦਰ ਡੇ ਤੋਂ ਇੱਕ ਦਿਨ ਪਹਿਲਾਂ ਸੀਜ਼ ਫਾਇਰ ਕਰਵਾ ਦਿੱਤਾ। ਬਿਲਕੁਲ ਦੋਸਤੋ, ਜਦੋਂ ਮਾਂ ਬਾਰਡਰਾਂ ਤੇ ਗਏ ਬੱਚਿਆਂ ਦੀ ਖਬਰ ਸੁਣਦੀ ਸੀ ਨਾ ਟੀਵੀ ਦੇ ਵਿੱਚ, ਤਾਂ ਉਹਦਾ ਦਿਲ ਖੌਲਦਾ ਸੀ। ਉਹ ਮਾਂ ਦੀਆਂ ਆਂਦਰਾਂ ਹੀ ਹੁੰਦੀਆਂ ਜਿਹੜੀਆਂ ਰੋਂਦੀਆਂ ਤੇ ਕੁਰਲਾਉਂਦੀਆਂ ਪੁੱਤਰ ਨੂੰ, ਤੇ ਮਾਪੇ ਬੱਚਿਆਂ ਨੂੰ ਯਾਦ ਕਰਦੇ ਆ। ਦੋਸਤੋ, ਜੇ ਤਾਂ ਉਹ ਮਾਂ ਪੁੱਤਰ ਨੂੰ ਫੋਨ ਲਾ ਕੇ ਪੁੱਛਦੀ ਸੀ, "ਪੁੱਤਰਾ ਠੀਕ ਹੈ ਤੂੰ, ਰੋਟੀ ਪਾਣੀ ਖਾ ਲਈ, ਜੰਗ ਦਾ ਕੀ ਮਾਹੌਲ ਹੈ?" ਉਹ ਕਹਿੰਦਾ ਸੀ, "ਮਾਂ ਫਿਕਰ ਨਾ ਕਰ, ਸਭ ਕੁਝ ਠੀਕ ਠਾਕ ਹੈ।" ਉਹ ਕਹਿੰਦੀ, "ਨਹੀਂ ਪੁੱਤਰਾ, ਕੁਝ ਵੀ ਠੀਕ ਨਹੀਂ, ਟੀਵੀ ਵਾਲੇ ਤੇ ਫੇਸਬੁੱਕ ਤੇ ਤਾਂ ਐਂ ਦਿਖਾਉਂਦੇ ਆ ਜਿਵੇਂ ਸਾਰਾ ਕੁਝ ਮਲੀਆ ਮੇਟ ਹੋ ਗਿਆ ਚੰਦ ਵਿਊਆਂ ਦੇ ਪਿੱਛੇ।" ਮਾਂ ਕਹਿੰਦੀ, ਮੇਰਾ ਪੁੱਤ ਝੂਠ ਮਾਰਦਾ ਹੈ ਜਾਂ ਇਹ ਟੀਵੀ ਵਾਲੇ ਝੂਠ ਮਾਰਦੇ ਆ? ਉਹਦੇ ਵਿੱਚ ਕਿਸੇ ਨੇ ਮੱਲਮ ਦਾ ਕੰਮ ਕੀਤਾ ਤੇ ਟਰੰਪ ਸਾਹਿਬ ਨੇ ਕੀਤਾ। ਦੋਸਤੋ, ਮਾਂ ਦੀਆਂ ਅਸੀਸਾਂ ਜਿੱਥੇ ਆਪਣੇ ਬੱਚਿਆਂ ਨੂੰ ਮਿਲਦੀਆਂ, ਉੱਥੇ ਮੈਂ ਕਹਿੰਦਾ ਕੁਝ ਅਸੀਸਾਂ ਟਰੰਪ ਨੂੰ ਜ਼ਰੂਰ ਮਿਲਣਗੀਆਂ। ਜਿੱਥੇ ਅਸੀਂ ਹਰ ਟਾਈਮ ਅਰਦਾਸ ਕਰਦੇ ਨੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਉਸ ਸਰਬੱਤ ਦੇ ਭਲੇ ਦੇ ਵਿੱਚ ਚਾਹੇ ਕਿਸੇ ਦਾ ਵੀ ਸਵਾਰਥ ਹੋਵੇ, ਜੰਗ ਹਮੇਸ਼ਾ ਜਿੱਤੀ ਨਹੀਂ ਜਾਂਦੀ, ਹਾਰੀ ਜਾਂਦੀ ਹੈ, ਸਿਆਸਤ ਜਿੱਤ ਜਾਂਦੀ ਹੈ। ਕਿਸੇ ਵੀ ਸਿਆਸਤ ਦੇ ਤਹਿਤ ਇਹ ਜੰਗ ਰੁਕੀ ਹੈ ਤੇ ਬਹੁਤ ਚੰਗਾ ਹੋਇਆ। ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ। ਉਹਨਾਂ ਮਾਵਾਂ ਦੀਆਂ ਆਂਦਰਾਂ ਨੂੰ ਠੰਡ ਪੈ ਗਈ ਜਦੋਂ ਉਹਨਾਂ ਨੇ ਸੀਜ਼ ਫਾਇਰ ਸੁਣਿਆ। ਚਲੋ, ਉੱਕਾ ਦੁੱਕਾ ਘਟਨਾ ਹੋਈਆਂ। ਗੁਰੂ ਮਹਾਰਾਜ ਅੱਗੇ ਅਰਦਾਸ ਕਰੋ ਵੀ ਕਿਤੇ ਵੀ ਇਦਾਂ ਦਾ ਮਾਹੌਲ ਨਾ ਬਣੇ, ਕਿਉਂਕਿ ਇੱਕੋ ਮਾਂ ਦੇ ਜਾਏ ਹੋਏ ਦੋ ਦੇਸ਼ ਹੈ, ਕਿਉਂਕਿ ਪੰਜਾਬ ਦੇ ਵਿੱਚੋਂ ਹੀ ਪਾਕਿਸਤਾਨ ਨਿਕਲਿਆ, ਹਿੰਦੁਸਤਾਨ ਦਾ ਹੀ ਹਿੱਸਾ ਸੀ। ਫਿਰ ਮਾਂ ਕਿਵੇਂ ਦੋਨਾਂ ਪੁੱਤਾਂ ਨੂੰ ਮਰਦਿਆਂ ਦੇਖ ਸਕਦੀ ਹੈ? ਇਸ ਨੂੰ ਉਲਟ ਪਾਸੇ ਨਾ ਲੈ ਕੇ ਜਾਇਓ। ਸੋ ਸੱਜਣੋ, ਇਸ ਮਦਰ ਡੇ ਤੇ ਜਿਹੜੀਆਂ ਮਾਤਾ ਦੀਆਂ ਅਸੀਸਾਂ ਤਿੰਨਾਂ ਮੁਲਕਾਂ ਦੇ ਵਜ਼ੀਰ ਆਜ਼ਮ ਨੇ ਲਈਆਂ, ਉਹ ਹਮੇਸ਼ਾ ਉਹਨਾਂ ਤੇ ਬਰਕਰਾਰ ਰਹਿਣ ਤੇ ਚੜ੍ਹਦੀ ਕਲਾ 'ਚ ਰਹਿਣ। ਸੋ ਜ਼ਿੰਦਗੀ ਦੇ ਵਿੱਚ ਕੋਈ ਵੀ ਮਸਲੇ ਲੜਾਈਆਂ ਨਾਲ ਹੱਲ ਨਹੀਂ ਹੁੰਦੇ, ਪਿਆਰ ਨਾਲ ਹੋ ਜਾਂਦੇ ਆ। ਗੁਰੂ ਨਾਨਕ ਦਾ ਸਿਧਾਂਤ ਹੈ ਜਿਹੜਾ, ਉਹ ਐਂ ਹਮੇਸ਼ਾ ਸਾਰਿਆਂ ਤੇ ਬਣਿਆ ਰਵੇ। ਸੋ ਮਦਰ ਡੇ ਦੀਆਂ ਤੁਹਾਨੂੰ ਮੁਬਾਰਕਾਂ। ਉਹ ਫੌਜੀ ਵੀਰਾਂ ਦੀ ਅਸੀਂ ਲਈ ਅਸੀਂ ਹਮੇਸ਼ਾ ਦੁਆ ਕਰਦੇ ਹਾਂ, ਕਿਤੇ ਉਹਨਾਂ ਦੀਆਂ ਮਾਵਾਂ ਦੇ ਹਿਰਦਿਆਂ ਦੇ ਵਿੱਚ ਜਿਵੇਂ ਦੋ ਹਜ਼ਾਰ ਪੱਚੀ ਦੇ ਇਹ ਮਹੀਨੇ ਦੇ ਵਿੱਚ ਆਂਦਰਾਂ ਤਪੀਆਂ, ਉਹ ਕਿਤੇ ਵੀ ਨਾ ਤਪਣ, ਕਿਉਂਕਿ ਮਾਂ ਹਮੇਸ਼ਾ ਠੰਡੀ ਛਾਂ ਹੁੰਦੀ ਹੈ। ਮਾਂ ਵੱਲੋਂ ਹਮੇਸ਼ਾ ਠੰਡੀ ਛਾਂ ਜਾਂਦੀ ਹੈ। ਮਾਂ ਜਿਹਾ ਕੋਈ ਰੁੱਖ ਹੈ ਨਹੀਂ, ਮਾਂ ਜਿਹਾ ਕੋਈ ਦੋਸਤ ਹੈ ਨਹੀਂ। ਮੈਂ ਤੁਹਾਡਾ ਆਪਣਾ ਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।